ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਇੱਥੇ ਆਪਣੇ ਕੋਲ ਨੋਟਿਸ ਆ ਤੁਹਾਨੂੰ ਸ਼ੋ ਹੋ ਰਿਹਾ ਹੈ। ਇੱਕ minute. Public notice regarding verification of ETT 994 candidates। ਤਾਂ ਇਹ ਨੋਟਿਸ ਤੇ ਪਹਿਲਾਂ ਵੀ ਮੈਂ ਵੀਡੀਓ ਬਣਾ ਚੁੱਕਿਆ ਹਾਂ ਤੇ ਹੁਣ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਵੀਡੀਓ ਦੇਣਾ, ਕਿਉਂਕਿ ਕੁਝ ਬੱਚਿਆਂ ਦੇ ਬਾਅਦ ਵਿੱਚ ਮੈਨੂੰ ਮੈਸੇਜਸ ਆਏ ਸੀ ਕਿ ਕਿਹੜੇ ਕਿਹੜੇ ਬੱਚਿਆਂ ਦੀ ਲਿਸਟ ਹੈ ਤੇ ਤੁਸੀਂ ਲਿਸਟ ਕਿਵੇਂ ਪ੍ਰਾਪਤ ਕਰ ਸਕਦੇ ਆ। ਤਾਂ ਦੇਖੋ ਜੀ, ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਜਾਣਾ ਹੈ। ਅਫੀਸ਼ੀਅਲ ਵੈਬਸਾਈਟ ਤੇ ਜਾਣ ਤੋਂ ਬਾਅਦ ਤੁਸੀਂ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ। ਆ ਦੇਖੋ, ਤੁਹਾਨੂੰ ਇੱਥੇ ਸ਼ੋਅ ਹੋ ਜਾਏਗਾ, ਠੀਕ ਹੈ ਜੀ। ਤੇ ਹੁਣ ਮੈਂ ਫੇਰ ਤੁਹਾਨੂੰ ਇੱਕ ਵਾਰ ਦੱਸ ਦਿੰਦਾ ਕਿ ਉਸ ਨੋਟਿਸ ਦੇ ਵਿੱਚ ਕਿਹੜੇ ਕਿਹੜੇ ਬੱਚਿਆਂ ਨੂੰ ਬੁਲਾਇਆ ਗਿਆ ਹੈ। ਤੇ ਜੇਕਰ ਤੁਹਾਨੂੰ ਇੱਥੋਂ ਨੋਟਿਸ ਨਹੀਂ ਵੀ ਡਾਊਨਲੋਡ ਹੁੰਦਾ ਤੁਹਾਡੇ ਤੋਂ, ਤਾਂ ਤੁਸੀਂ ਮੇਰੇ ਟੈਲੀਗ੍ਰਾਮ ਚੈਨਲ ਤੋਂ ਪ੍ਰਾਪਤ ਕਰ ਸਕਦੇ ਹੋ। ਤਾਂ ਦੇਖੋ ਜੀ, ਇੱਥੇ ਪਹਿਲਾਂ ਮੈਂ ਸ਼ਾਰਟ ਵੀਡੀਓ ਬਣਾਈ ਸੀ ਕਿਉਂਕਿ ਮੈਨੂੰ ਲੱਗਿਆ ਸੀ ਵੀ ਪੂਰਾ ਪੜ੍ਹਨ ਦੀ ਲੋੜ ਨਹੀਂ ਹੈ, ਤੁਹਾਨੂੰ ਸਮਝ ਆ ਜਾਏਗਾ, ਪਰ ਨਹੀਂ, ਕੁਝ ਬੱਚਿਆਂ ਨੇ ਕਿਹਾ ਸੀ ਕਿ ਨਹੀਂ, ਪੂਰਾ ਪੜ੍ਹੋ। ਤਾਂ ਦੇਖੋ, ਸਕੂਲ ਸਿੱਖਿਆ ਵਿਭਾਗ ਅਧੀਨ 994 ETT cadre ਦਾ ਵਿਗਿਆਪਨ 12/10/2022 ਨੂੰ ਦਿੱਤਾ ਗਿਆ ਸੀ, ਜਿਸ ਦੀ ਆਖਰੀ ਮਿਤੀ ਸੀ 10/11/2022। ਇਹਨਾਂ ਅਸਾਮੀਆਂ ਦੇ ਲਿਖਤੀ ਟੈਸਟ 5/3/2023 ਨੂੰ ਲਿਆ ਗਿਆ ਸੀ। ਸਿਵਲ ਰਿਟ ਪਟੀਸ਼ਨ ਨੰਬਰ 6819/2023 ਦੇ ਵਿੱਚ ਪ੍ਰਵਿੰਦਰ ਸਿੰਘ ਬਨਾਮ ਪੰਜਾਬ ਸਰਕਾਰ ਅਤੇ ਹੋਰਾਂ ਦੇ ਕੇਸ ਵਿੱਚ ਮਾਣਯੋਗ ਹਾਈ ਕੋਰਟ ਦੇ ਹੁਕਮ ਮਿਤੀ 30/4/2024 ਅਨੁਸਾਰ, ਠੀਕ ਹੈ ਜੀ, 2024 ਅਨੁਸਾਰ ETT 994 ਭਰਤੀ ਦਾ ਪੇਪਰ ਏ ਦੁਬਾਰਾ ਲਿਆ ਜਾਣਾ ਹੈ। ਸੋ ਜਿਹੜੇ ਪੇਪਰ ਏ ਸੀਗਾ ਨਾ ਦੋਸਤੋ, ਉਹਦੀ ਤਰੀਕ ਆਪਣੇ ਕੋਲ ਆ ਚੁੱਕੀ ਹੈ, ਠੀਕ ਹੈ ਜੀ, ਅਪਲੋਡ ਕਰ ਦਿੱਤਾ ਗਿਆ ਹੈ ਤੇ ਮਿਤੀ 28/7/2024 ਨੂੰ ਲਿਆ ਜਾਵੇਗਾ। ਇਹਨਾਂ ਅਸਾਮੀਆਂ ਲਈ ਜਿਨ੍ਹਾਂ ਉਮੀਦਵਾਰਾਂ ਨੇ ਰਿਟ ਪਟੀਸ਼ਨ ਨੰਬਰ ਪਾਈ ਸੀਗੀ 14522 ਜਾਂ 2024 ਦੇ ਵਿੱਚ, ਸਾਰੀਆਂ ਦੋਸਤੋ 2024 ਦੀਆਂ ਪਟੀਸ਼ਨਾਂ ਨੇ ਸਾਰੀਆਂ, ਠੀਕ ਹੈ ਜੀ, ਤੁਸੀਂ ਇਹ ਰਿਟ ਨੰਬਰ ਆਪੇ ਦੇਖ ਲੈਣਾ, ਵਿੱਚ ਹੋਏ ਹੁਕਮਾਂ ਅਨੁਸਾਰ ਅਪਲਾਈ ਕਰਵਾਇਆ ਗਿਆ ਸੀ। ਹੁਣ ਮਾਣਯੋਗ ਹਾਈ ਕੋਰਟ ਦੇ ਹੁਕਮ ਮਿਤੀ 15/7/2024 ਅਨੁਸਾਰ ਇਸ ਦਫ਼ਤਰ ਵੱਲੋਂ ਉਕਤ ਦਰਸਾਈਆਂ ਪਟੀਸ਼ਨਸ ਦੇ ਪਟੀਸ਼ਨਰਾਂ ਉਮੀਦਵਾਰਾਂ ਦੀ ਮੁੜ ਵੈਰੀਫਿਕੇਸ਼ਨ ਕਰਵਾਈ ਜਾਣੀ ਹੈ। ਇਸ ਲਈ ਨਾਲ ਨੱਥੀ ਲਿਸਟ ਵਿੱਚ ਉਮੀਦਵਾਰਾਂ ਨੂੰ 22/7/2024 ਨੂੰ ਸਮਾਂ 10 ਵਜੇ ਸਵੇਰੇ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਭਰਤੀ ਡਾਇਰੈਕਟੋਰੇਟ ਪੰਜਾਬ ਵਿਖੇ ਮੁੜ ਵੈਰੀਫਿਕੇਸ਼ਨ ਲਈ ਸੱਦਾ ਦਿੱਤਾ ਜਾਂਦਾ ਹੈ। ਸੋ ਦੋਸਤੋ, ਆਹ ਲਿਸਟ ਦੇ ਵਿੱਚ ਜਿਨ੍ਹਾਂ ਦੇ ਨਾਮ ਨੇ, ਠੀਕ ਹੈ ਜੀ, ਆਹ ਦੇਖੋ, ਇਹ ਸਿਵਲ ਜਿਨ੍ਹਾਂ ਨੇ ਰਿਟ ਪਾਈ ਸੀਗੀ ਉਹਨਾਂ ਦੇ ਨਾਮ ਨੇ, ਜਿਨ੍ਹਾਂ ਨੇ ਪੇਪਰ ਏ ਦੇ ਸੰਬੰਧੀ, ਤਾਂ ਉਹਨਾਂ ਨੂੰ ਹੁਣ ਦੁਬਾਰਾ ਵੈਰੀਫਿਕੇਸ਼ਨ ਦੇ ਲਈ ਬੁਲਾਇਆ ਗਿਆ ਹੈ, ਠੀਕ ਹੈ ਜੀ। ਆਹ ਸਾਰੇ ਇਹਨਾਂ ਦੇ ਮਾਰਕਸ ਵੀ ਦੱਸੇ ਹੋਏ ਨੇ ਪੇਪਰ 2 ਦੇ ਵਿੱਚ, ਆਹ ਨੇਮ ਵੀ ਦੱਸਿਆ ਹੈ, ਠੀਕ ਹੈ ਜੀ, ਰੋਲ ਨੰਬਰ ਔਰ ਐਪਲੀਕੇਸ਼ਨ ਨੰਬਰ ਸਭ ਕੁਝ ਦੱਸਿਆ ਹੈ। ਸੋ ਇਹ ਕੁੱਲ ਬੱਚੇ ਹੈਗੇ ਨੇ ਆਪਣੇ ਕੋਲ 57, ਠੀਕ ਹੈ ਜੀ, 57 ਬੱਚੇ ਨੇ, ਇਹਨਾਂ ਨੇ ਹਾਜ਼ਰ ਹੋਣਾ ਹੁਣ, ਠੀਕ ਹੈ ਜੀ। ਤਰੀਕ ਤੁਸੀਂ ਇੱਥੇ ਦੁਬਾਰਾ ਦੇਖ ਸਕਦੇ ਹੋ, 22/7/2024 ਨੂੰ ਸਵੇਰੇ 10 ਵਜੇ। ਸੋ ਦੋਸਤੋ, ਇਹ ਲਿਸਟ ਦੇ ਮੁਤਾਬਿਕ ਤੁਸੀਂ ਜ਼ਰੂਰ ਪਹੁੰਚ ਜਾਣਾ, ਨਹੀਂ ਤਾਂ ਤੁਹਾਡਾ ਪੇਪਰ ਇਹ ਅਨਕੁਆਲੀਫਾਈ ਕਰ ਦਿੱਤਾ ਜਾਏਗਾ। ਧੰਨਵਾਦ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ।